ਜਦੋਂ ਉਹਨਾਂ ਦਾ ਕਤਲ ਹੋਇਆ, ਮੈਂ ਨੌਕਰੀ ਕਰਦਾ ਸੀ ਚੰਡੀਗੜ੍ਹ, ਤੇ ਚੰਡੀਗੜ੍ਹ ਤੋਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਦਾ ਕਤਲ ਹੋ ਗਿਆ ਜੀ। ਅਸੀਂ ਇਮੀਡੀਏਟਲੀ ਆ ਗਏ ਆਪਣਾ ਦਫ਼ਤਰ ਤੋਂ ਛੁੱਟੀ ਕਰਕੇ, ਤਾਂ ਇੱਥੇ ਆ ਕੇ ਦੇਖਿਆ ਇੱਕ ਗੱਡੀ ਘੁੰਮ ਰਹੀ ਸੀ, ਉਹਦੇ ਵਿੱਚ ਸਰਪੰਚ ਬੈਠਾ ਸੀ ਤੇ ਦੋ ਚਾਰ ਬੰਦੇ ਹੋਰ ਸਿਵਲ ਵਰਦੀ 'ਚ ਬੈਠੇ ਸੀ। ਮੈਂ ਕਿਹਾ ਪਤਾ ਨਹੀਂ ਕੌਣ, ਉਹ ਇੱਧਰ ਸਾਡੇ ਮਹੱਲੇ ਵਿੱਚੋਂ ਗਏ ਜੀ, ਮੇਰਾ ਘਰ ਨਾਲ ਨੇੜੇ ਹੀ ਹੈ। ਤਾਂ ਉਹ ਫਿਰ ਪਤਾ ਲੱਗਿਆ ਵੀ ਇੱਥੇ ਤਾਂ ਇੰਦਰਾ ਗਾਂਧੀ ਮਾਰਤੀ ਬੇਅੰਤ ਨੇ, ਆਪਣੇ ਮਲੋਏ ਵਾਲੇ ਨੇ। ਉਸ ਟਾਈਮ ਅਸੀਂ ਬੜੇ ਹੈਰਾਨ ਹੋਏ ਵੀ ਇਹ ਕੀ ਹੋ ਗਿਆ ਇੱਕਦਮ। ਤਾਂ ਬੜਾ ਡਰ ਦਾ ਮਾਹੌਲ ਸੀ। ਤਾਂ ਫਿਰ ਜਦੋਂ ਪਹਿਲਾਂ ਉਹ ਆਪਣੀ ਕਾਰਵਾਈ ਕਰਕੇ ਸੀਆਈਡੀ ਲੈ ਕੇ ਚਲੇ ਗਏ, ਉਹ ਤੋਂ ਬਾਅਦ ਸ਼ਾਮ ਨੂੰ ਪੁਲਿਸ ਆਈ ਜੀ। ਫਿਰ ਉਹ ਪੁਲਿਸ ਆਈ ਦਿੱਲੀ ਤੋਂ।
ਅੱਛਾ।
ਹਾਂ, ਸੀਆਈਡੀ, ਬੜੇ ਬੜੇ ਲੰਬੇ ਜਵਾਨ ਸੀਗੇ ਉਹ। ਉਹ ਸ਼ਾਮ ਨੂੰ ਉਹਨਾਂ ਨੇ ਫਿਰ ਸਾਰੇ ਆਪਣੇ ਮਹੱਲੇ, ਸਾਡਾ ਮਹੱਲਾ ਜਿਹੜਾ ਜਿੱਥੇ ਬੇਅੰਤ ਸਿੰਘ ਦਾ ਘਰ ਹੈ, ਸਾਰੇ ਮਹੱਲੇ ਨੂੰ ਘੇਰਾ ਪਾ ਲਿਆ। ਫਿਰ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਚੈੱਕ ਕਰਿਆ ਜੀ, ਕੱਲਾ ਕੱਲਾ ਘਰ, ਤੇ ਸਾਰਿਆਂ ਦੇ ਸੀਆਈਡੀ ਲਈ ਵੀ ਕਿੱਥੇ ਕਿੱਥੇ ਕੰਮ ਕਰਦੇ ਆ ਇਹ। ਸਾਡੀ ਵੀ ਵਿੱਚੇ ਸੀਆਈਡੀ ਵੀ, ਸਾਰੇ ਮੁਲਾਜ਼ਮ ਜਿੰਨੇ ਆਪਣੇ ਮਹੱਲੇ ਦੇ ਸੀ।
ਰਿਪੋਰਟ ਇਕੱਠੀ ਕਰ ਲਈ ਕਿ ਕਿਹੜਾ ਬੇਅੰਤ ਸਿੰਘ ਦੇ ਨਾਲ ਤਾਲਮੇਲ ਸੀ ਜਾਂ ਉਹਨਾਂ ਨਾਲ ਵਿਚਰਦਾ ਸੀ, ਉਹਦੇ ਨਾਲ ਖੇਡਦਾ ਸੀ, ਉਹਦੇ ਨਾਲ ਗੱਲਬਾਤ 'ਚ ਰਹਿੰਦਾ ਸੀ।
ਸਾਰੀ ਗੁਪਤ ਸੀਆਈਡੀ ਲੈ ਲਈ ਜੀ ਉਹਨਾਂ ਨੇ। ਫਿਰ ਦੂਜੇ ਦਿਨ ਉਹਨਾਂ ਚੱਕਣੇ ਸ਼ੁਰੂ ਕਰਤੇ ਬੰਦੇ।
ਅੱਛਾ।
ਹਾਂਜੀ, ਵਿੱਚੋਂ ਜਿਹੜੇ ਕਈ ਬੰਦਿਆਂ ਨੂੰ ਚੱਕ ਕੇ ਲੈ ਗਏ ਫਿਰ।